ਪਸ਼ੂਆਂ ਵਾਸਤੇ ਕੋਈ ਚਾਰ ਦੀ, ਕੋਈ ਫੀਡ ਦੀ, ਕੋਈ ਜਿਸ ਤਰ੍ਹਾਂ ਵੀ ਕੋਈ ਭੈਣ ਭਰਾ ਮਦਦ ਕਰ ਸਕਦਾ, ਜ਼ਰੂਰ ਕੀਤੀ ਜਾਵੇ।
ਹਾਂਜੀ।
ਚਲੋ, ਸਾਡੇ ਪਿੰਡ ਦੇ ਮਹਾਂਪੁਰਖ ਨੇ ਜੀ ਬਾਬਾ ਬੰਤਾ ਸਿੰਘ ਜੀ।
ਹਾਂਜੀ ਮਿੱਤਰ ਪਿਆਰਿਓ, ਬਾਈ ਇਹ ਆਪਾਂ ਪਿੰਡ ਖੜੇ ਆ ਮੁੰਡਾ ਪਿੰਡਾ, ਜ਼ਿਲ੍ਹਾ ਤਰਨਤਾਰਨ ਆ। ਬਾਈ ਇੱਥੇ ਨਾ ਬਿਆਸ ਦਰਿਆ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ ਬਹੁਤ ਪਿੰਡਾਂ 'ਚ। ਬਾਈ ਇੱਥੋਂ ਦੇ ਲੋਕਲ ਬਾਈ ਆਪਣੇ ਮਿੱਤਰ ਸੋਨੂ, ਇਹ ਬਾਈ ਇਹਦੇ ਬਾਰੇ ਸਾਰਾ ਕੁਝ ਦੱਸਣਗੇ ਵੀ ਇਹਨਾਂ ਨੂੰ ਇੱਥੇ ਇਸ ਪਿੰਡ ਨੂੰ ਲਾ ਲਓ ਜਾਂ ਜਿਹੜੇ ਵੀ ਪਿੰਡ ਨੇ, ਪਿੰਡਾਂ ਦੇ ਨਾਮ ਨੇ ਬਾਈ, ਵੀ ਕਾਹਦੀ ਜ਼ਰੂਰਤ ਹੈ, ਕੀ ਸਿਸਟਮ ਹੈ, ਸਾਰੀ ਬਾਈ ਗੱਲਬਾਤ ਬਾਈ ਸੋਨੂ ਦੱਸਣਗੇ।
ਸਾਡੇ ਬਾਈ ਜੀ 7-8 ਪਿੰਡਾਂ ਨੂੰ, ਮੁੰਡਾ ਪਿੰਡ, ਜੌਲ, ਭੈਲ, ਠੀਕ ਹੈ ਜੀ, ਗੁੱਜਰਪੁਰਾ, ਘੜਕਾ, ਸਾਰੇ ਪਿੰਡਾਂ ਦੇ ਵਿੱਚ ਬਿਆਸ ਦਰਿਆ ਦੀ ਬਹੁਤ ਵੱਡੀ ਮਾਰ ਆ ਜੀ। ਹਜ਼ਾਰਾਂ ਏਕੜ ਫਸਲ ਦੀ ਇੱਥੇ ਜਿਹੜੀ ਤਬਾਹ ਹੋ ਚੁੱਕੀ ਆ। ਪੂਰੀਆਂ ਤਿਆਰ ਹੋਈਆਂ ਫਸਲਾਂ ਜੀ, ਜਿਹਦੇ ਵਿੱਚ ਸਾਰੇ ਖਰਚੇ ਫਸਲਾਂ ਦੇ ਉੱਪਰ ਹੋ ਚੁੱਕੇ ਸੀਗੇ ਜੀ, ਉਹ ਸਾਰਾ ਮੰਡ ਦੇ ਬਿਆਸ ਦਰਿਆ ਦੀ ਚਪੇਟ ਦੇ ਵਿੱਚ ਸਾਰਾ ਏਰੀਆ ਆ ਚੁੱਕਾ ਜੀ। ਲੋਕ ਜਿਹੜੇ ਆ ਉਹ ਰਾਸ਼ਨ ਪਾਣੀ ਤੋਂ ਵਾਂਝੇ ਬੈਠੇ ਆ, ਜਿਹੜੇ ਪਸ਼ੂ ਆ ਉਹ ਪੱਠਿਆਂ ਤੋਂ, ਫੀਡ ਤੋਂ, ਮਤਲਬ ਲੋਕਾਂ ਦਾ ਬਹੁਤ ਬੁਰੇ ਹਾਲਾਤ ਨੇ ਜੀ। ਸਾਡੇ ਏਰੀਏ ਦੀ ਜਿਹੜੀ ਜ਼ਮੀਨ ਆ ਪਿੰਡਾਂ ਦੀ, ਉਹ 90% ਮੰਡ ਦੇ ਵਿੱਚ ਆ ਜੀ।
ਜੀ।
ਤੇ ਸਾਰੇ ਹੀ ਮੰਡ ਦੇ ਵਿੱਚ ਜ਼ਮੀਨ ਹੋਣ ਦਾ ਕਾਰਨ ਫਸਲਾਂ ਤਾਂ ਬਰਬਾਦ ਹੋ ਗਈਆਂ। ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਆ ਉਹ ਆੜ੍ਹਤੀਆਂ ਦੇ ਕੋਲ ਗਹਿਣੇ ਪਈਆਂ ਨੇ। ਠੀਕ ਹੈ ਜੀ, ਕਿਸੇ ਕੋਲ ਕੋਈ ਇਨਕਮ ਦਾ ਸੋਰਸ ਨਹੀਂ ਆ। ਪਿਛਲੇ 20 ਸਾਲਾਂ ਦੇ ਵਿੱਚ ਤਿੰਨ ਤੋਂ ਚਾਰ ਵਾਰ ਫਸਲ ਇਸ ਏਰੀਏ ਦੇ ਵਿੱਚ ਹੋਈ ਆ ਜੀ। ਦੂਜਾ ਏਰੀਆ ਜਿਹੜਾ ਸਾਡੇ ਪਰਲੇ ਬੰਨੇ ਪੈਂਦਾ ਜੀ, ਉਧਰ ਕਾਫੀ ਮਦਦ ਵੀ ਪਹੁੰਚ ਰਹੀ ਆ, ਸੰਸਥਾਵਾਂ ਵਾਲੇ ਵੀ ਜਾ ਰਹੇ ਆ ਜੀ। ਇੱਧਰਲੇ ਏਰੀਏ ਦੇ ਵਿੱਚ ਕੋਈ ਵੀ ਸਾਨੂੰ ਕਿਸੇ ਤਰ੍ਹਾਂ ਦੀ ਹੈਲਪ ਜਿਹੜੀ ਅਜੇ ਤੱਕ ਨਹੀਂ ਹੋਈ। ਸਾਧ ਸੰਗਤ ਅੱਗੇ ਬੇਨਤੀ ਆ ਕਿ ਲੋਕਾਂ ਨੂੰ, ਜਿਹੜੇ ਕੋਈ ਗਰੀਬ ਤਬਕਾ ਆ ਜੀ, ਰਾਸ਼ਨ ਤੋਂ ਲੋਕ ਘਰਾਂ 'ਚ ਭੁੱਖੇ ਬੈਠੇ ਆ। ਫਿਰ ਉਸ ਤੋਂ ਬਾਅਦ ਜੀ ਕੋਈ ਡੰਗਰ ਜਿਹੜੇ ਆ ਉਹ ਭੁੱਖੇ ਤਿਹਾਏ ਬੱਝੇ ਆ। ਕਿਸੇ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਆਮਦਨ ਦਾ ਸਰੋਤ ਹੋਰ ਨਹੀਂ ਹੈਗਾ, ਕਿਉਂਕਿ ਜ਼ਮੀਨ ਸਾਰੀ ਸਾਡੀ ਮੰਡ ਦੇ ਵਿੱਚ ਆ ਔਰ ਸਾਰੀ ਫਸਲ ਖਰਾਬ ਹੋ ਚੁੱਕੀ ਆ ਜੀ। ਤੇ ਜਿੰਨੀ ਵੀ ਕੋਈ ਭੈਣ ਭਰਾ ਵੱਧ ਤੋਂ ਵੱਧ ਮਦਦ ਕਰ ਸਕਦਾ, ਉਹ ਜ਼ਰੂਰ ਕਰੇ ਜੀ।
ਬਾਕੀ ਸਾਡੇ ਜੋ ਬਾਬਾ ਬੰਤਾ ਸਿੰਘ ਜੀ ਨੇ, ਦਮਦਮੀ ਟਕਸਾਲ ਤੋਂ ਕਥਾਵਾਚਕ ਨੇ, ਬਹੁਤ ਹੀ ਉੱਘੇ, ਉਹਨਾਂ ਦਾ ਗੁਰੂ ਘਰ ਹੈ ਜੋ ਪਿੰਡ ਦੇ ਨਾਲ ਹੀ ਨਿਆਈ ਦੇ ਵਿੱਚ, ਉਹ ਸਾਹਮਣੇ ਡੁੱਬਾ ਹੋਇਆ ਦਿਖਾਈ ਦੇ ਰਿਹਾ ਹੈਗਾ।
ਨਹੀਂ ਜੀ, ਕੋਈ ਚੈਨਲ ਨਹੀਂ ਆਇਆ ਜੀ। ਜੇ ਕੋਈ ਇੱਕ ਅੱਧੀ ਖਬਰ ਲੱਗੀ ਹੋਵੇ ਤੇ ਆਪਾਂ ਕਹਿ ਨਹੀਂ ਸਕਦੇ, ਪਰ ਕੋਈ ਹਾਈਲਾਈਟ ਸਾਡਾ ਏਰੀਏ ਦਾ ਜਿਹੜਾ ਮਸਲਾ ਆ ਜੀ, ਤੁਸੀਂ ਦੂਰ ਤੱਕ ਜ਼ੂਮ ਕਰਕੇ ਵਿਖਾ ਸਕਦੇ ਆ ਕਿ ਹਜ਼ਾਰਾਂ ਏਕੜ। ਇਹ ਇਕੱਲੇ ਆਪਾਂ ਮੁੰਡੇ ਪਿੰਡ ਦੇ ਵਿੱਚ ਖੜੇ ਆ ਜੀ, ਆਪਾਂ ਹੋਰ 7-8 ਪਿੰਡ ਆ ਜਿਹੜੇ ਪਿੰਡ ਦੇ ਵਿੱਚ ਮਰਜ਼ੀ ਚਲੇ ਜਾਈਏ ਜੀ, ਇਹੋ ਹੀ ਹਾਲਾਤ ਨੇ ਸਾਰੇ ਪਿੰਡਾਂ ਦੇ ਵਿੱਚ। ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਇੱਧਰਲੇ ਸਾਡੇ, ਇੱਕ ਸਾਡੇ ਇੱਧਰਲੇ ਬੰਨੇ ਜੀ ਕੋਈ ਵੀ ਕਿਸੇ ਤਰ੍ਹਾਂ ਦਾ ਐਡਵਾਂਸ ਬੰਨ੍ਹ ਨਹੀਂ ਹੈਗਾ ਜੀ।
ਜੀ।
ਬੰਨ੍ਹ ਜਿਹੜਾ ਆ ਉਹ ਬਿਆਸ ਦਰਿਆ ਦੇ ਪਰਲੇ ਪਾਸੇ ਆ।
ਜੀ।
ਸਾਡੇ ਇੱਧਰ ਜੀ ਆ ਆਪਣਾ ਢਾਏ ਜਿਹੜਾ ਇੱਥੇ ਜਿਹੜੇ ਏਰੀਏ 'ਚ ਆਪਾਂ ਖੜੇ ਆ, ਇਹ ਤੋਂ ਅੱਗੇ ਜ਼ਮੀਨਾਂ ਉੱਚੀਆਂ ਹੋਣ ਕਾਰਨ ਇੱਧਰ ਕੋਈ ਬੰਨ੍ਹ ਦਾ ਪ੍ਰਬੰਧ ਅੱਜ ਤੱਕ ਨਹੀਂ ਹੋ ਸਕਿਆ। ਸਰਕਾਰ ਅੱਗੇ ਵੀ 4 ਕਿਲੋਮੀਟਰ ਦਾ ਏਰੀਆ ਜੀ ਇਹ, 4 ਕਿਲੋਮੀਟਰ ਦਾ।
3-4 ਕਿਲੋਮੀਟਰ ਮਾਰ ਝੱਲਣੀ ਪੈਂਦੀ ਜੀ।
ਇਹ ਕੋਈ 18-20 ਕਿਲੋਮੀਟਰ ਲੰਬਾ ਆ ਜੀ ਇਹ।
ਜੀ।
ਗੋਇੰਦਵਾਲ ਸਾਹਿਬ ਤੋਂ ਲੈ ਕੇ ਅੱਗੇ ਜੀ, ਘੜਕੇ ਤੋਂ ਅੱਗੇ ਕਿੜੀਆਂ, ਕਾਫੀ ਪਿੰਡ ਪੈ ਜਾਂਦੇ ਆ ਜੀ, ਉੱਥੇ ਜਾ ਕੇ ਮੁੜ। ਵਾਹਿਗੁਰੂ
ਜੀ ਕੀ ਫਤਿਹ।